ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ 77176 ਤੇ 92249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ ਤੇ ਦੌਲਤ ਰਾਮ ਡੇਅਰੀ ਫਾਰਮ ਤੋਂ ਬਣ ਰਹੀ ਆ ਬਾਈ ਜੀ। ਤੇ ਬਾਈ ਜੀ ਹੁਣਾਂ ਕੋਲੇ ਜਰਸੀ ਵੈੜ ਪੰਜਾਬ ਵਾਲੀ, ਦੂਜਾ ਸੂਆ, ਬਹੁਤ ਚੰਗੀ, ਤਾਜੀ ਹੁਣੇ ਸੂਈ ਆ ਬਾਈ ਜੀ। ਤੇ ਬਾਈ ਜੀ, ਵੱਛੀ ਨੂੰ ਜਨਮ ਦਿੱਤਾ ਕਰਮਾਂ ਵਾਲੀ ਨੇ। ਤੇ ਬਾਕੀ ਬਣਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ। ਨਾਮ ਬਾਪੂ ਦੇ ਦੱਸ ਦੇ।
ਨਾਮ ਦੌਲਤ ਰਾਮ ਜੀ।
ਹਾਂਜੀ।
ਤੇ ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਪਿੰਡ ਬਰਗਾੜੀ। ਠੀਕ ਆ ਬਾਈ ਜੀ। ਬਾਈ ਜੀ ਹੁਣੀ ਘਰੇ ਹੈ ਨਹੀਂ ਸੀਗੇ ਤੇ ਆਪਾਂ ਵੈੜ ਨੂੰ ਸਵਾਉਣ ਆਏ ਸੀ ਤੇ ਆਉਂਦਿਆਂ ਨੂੰ ਆਪਣੇ ਸੂ ਪਈ ਆ ਬਾਈ ਜੀ। ਤੇ ਇਹੀ ਕਹਾ ਵੀਡੀਓ ਬਣਾ ਕੇ ਹੁਣ ਇਹਦੀ ਕਰਮਾਂ ਵਾਲੀ ਦੀ ਪਾ ਹੀ ਦਈਏ, ਕਿਸੇ ਵੀਰ ਦੇ ਪਸੰਦ ਆਈ ਤਾਂ। ਤੇ ਲਓ ਬਾਈ ਜੀ, ਵੈੜ ਬਹੁਤ ਚੰਗੀ, ਸੂਆ ਦੂਜਾ ਸੂਈ ਆ ਹਨਾ ਇਹ? ਠੀਕ ਆ, ਚੰਗੀ ਆ ਵੈੜ ਬਹੁਤ ਹਨਾ। ਤੇ ਵੱਛੀ ਨੂੰ ਜਨਮ ਦਿੱਤਾ ਬਾਈ ਜੀ। ਆ ਵੱਛੀ ਵੇਖੋ, ਹਜੇ ਵੱਛੀ ਗਾਂ ਚੱਟੀ ਚਟਾਈ ਜਾਂਦੀ ਆ, ਵੱਛੀ ਗਿੱਲੀ ਆ, 10 ਮਿੰਟ ਹੀ ਹੋਏ ਆ ਸੂਈ ਨੂੰ ਤੇ ਜੇਰ ਪੈਣੀ ਬਾਈ ਜੀ ਇਹਦੀ ਬਾਕੀ ਆ। ਤੇ ਲਓ ਬਾਈ ਜੀ, ਦੁੱਧ ਦੱਧ ਚੰਗਾ ਪਾ ਦੂ, ਪਾ ਦੂ 20-22 ਲੀਟਰ ਹਨਾ? ਲੈ ਲੈ ਤੋਰ ਚਾਲ ਬਾਈ ਜੀ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਵੈੜ ਬਹੁਤ ਚੰਗੀ ਆ, ਫੇਸ ਕੁਆਲਿਟੀ ਦੀ ਫੁੱਲ ਸੋਹਣੀ ਆ। ਥਣ ਲੇਵੇ ਦੀ ਬਾਈ ਜੀ ਇੱਕ ਨੰਬਰ ਆ। ਥਣ ਲੇਵਾ ਵੇਖੋ, ਫੁੱਲ ਤਿਆਰੀ ਕਰੀ ਆ ਕਰਮਾਂ ਵਾਲੀ ਨੇ। ਲੱਤਾਂ ਚੌੜੀਆਂ ਕਰ ਕਰ ਭਲਵਾਨਾਂ ਨੂੰ ਤੁਰਦੀ ਆ। ਥਣ ਤੁਹਾਨੂੰ ਬੜਾ ਚੰਗਾ ਲੱਗਿਆ ਬਾਈ ਜੀ। ਚਾਰ ਹੀ ਥਣ ਆ, ਹੱਥੀਂ ਚਵਾਈ ਵਾਲੇ ਆ, ਕੋਈ ਫੋੜ ਨਹੀਂ, ਛਾਂਗ ਨਹੀਂ ਬਾਈ ਜੀ। ਫੇਸ ਕੁਆਲਿਟੀ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਚੰਗਾ। ਤੇ ਥਣ ਬਾਈ ਜੀ ਦੂਹਰਾ ਲੱਗਿਆ, ਮੱਝਾਂ ਵਰਗਾ ਪੂਰਾ ਸੋਹਣਾ ਥਣ, ਕੱਲਾ ਕੱਲਾ ਥਣ ਆ, ਪੂਰੇ ਗੈਪ 'ਚ, ਹੱਥੀਂ ਚਵਾਈ ਵਾਲੇ। ਤੇ ਦੁੱਧ ਵਾਲੀ ਵੈੜ ਆ, ਕਰਮਾਂ ਵਾਲੀ ਨੇ ਦਿੱਤੀ ਬਹੁਤ ਚੰਗੀ ਵੱਛੀ ਆ, ਵੱਛੀ ਕੇ ਚੰਗੇ ਸੀਮਨ ਦੀ ਆ। ਉਹ ਵੀਰ ਹੁਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ ਤੇ ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਨਾਲੇ ਬਾਈ ਜੀ ਸਾਰੀ ਜਾਣਕਾਰੀ ਲੈ ਲਿਓ, ਨਾਲੇ ਇਹਦਾ ਮੁੱਲ ਬਾਰੇ ਤੁਹਾਨੂੰ ਦੱਸ ਦੇਣਗੇ ਤੇ ਨਾਲੇ ਬਾਈ ਜੀ ਇਹਦੇ ਸੀਮਨ ਸੂਮਨ ਬਾਰੇ, ਵੱਛੀ ਦੇ ਬਾਰੇ ਪਤਾ ਹੋਇਆ ਤਾਂ ਤੁਹਾਨੂੰ ਉਹ ਦੱਸ ਦੇਣਗੇ। ਤੇ ਮੁੱਲ ਤਾਂ ਫਿਰ ਬਾਈ ਹੁਣੀ ਫੋਨ ਤੇ ਦੱਸਣਗੇ ਨਾ। ਤੇ ਮੋਬਾਈਲ ਨੰਬਰ ਹੈਗਾ ਇਹਨਾਂ ਦਾ 8846601402 ਮੋਬਾਈਲ ਨੰਬਰ ਆ ਜੀ। ਉਹ ਬੋਰਡ ਦੇ ਉੱਤੇ ਲਿਖਿਆ ਵਾ 88476 ਤੇ 01402। ਬਾਕੀ ਬਾਈ ਜੀ ਸਕਰੀਨ ਦੇ ਥੱਲੜੇ ਪਾਸੇ ਨੰਬਰ ਤੁਹਾਨੂੰ ਮਿਲੂਗਾ, ਉਸ ਨੰਬਰ ਤੇ ਬਾਈ ਜੀ ਹੁਣਾਂ ਨਾਲ ਸੰਪਰਕ ਕਰ ਲਿਓ। ਵੈੜ ਇੱਕ ਨੰਬਰ ਆ, ਬਹੁਤ ਸੋਹਣੀ ਸੁਨੱਖੀ ਆ, ਤਾਜੀ ਸੂਈ ਆ ਤੇ ਵੱਛੀ ਨੂੰ ਜਨਮ ਦਿੱਤਾ ਬਾਈ ਜੀ। ਥਣ ਤੁਹਾਨੂੰ ਬੜਾ ਚੰਗਾ ਲੱਗਿਆ ਬਾਈ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਬਾਈ ਅਵਤਾਰ ਦਾ ਨੰਬਰ ਫੋਨ ਦੇ ਉੱਤੇ ਚੱਲੂਗਾ। ਲਓ ਬਾਈ ਜੀ, ਵੱਛੀ ਇੱਕ ਵਾਰੀ ਦੁਬਾਰਾ ਤੋਂ ਫਿਰ ਚੈੱਕ ਕਰ ਲਓ। ਅਜੇ ਤਾਂ ਵਿਚਾਰੀ ਖੜੀ ਵੀ ਨਹੀਂ ਹੋਣ ਲੱਗੀ, ਹੁਣੇ ਹਜੇ 10 ਮਿੰਟ ਹੀ ਹੋਏ ਆ ਬਾਈ ਜੀ। ਤੇ ਲਓ ਬਾਈ ਜੀ, ਆਪਣੀ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।